ਉੱਨੀ ਸੌ ਅੱਸੀ ਨੱਬੇ ਦੇ ਦਹਾਕੇ ਵਿੱਚ ਪੰਜਾਬ 'ਚ ਸਿੱਖਾਂ ਤੇ ਹੋਏ ਅਤਿਆਚਾਰ ਦੇ ਵਿਰੁੱਧ ਆਵਾਜ਼ ਬੁਲੰਦ ਕਰਨ ਵਾਲੇ ਜਸਵੰਤ ਸਿੰਘ ਖਾਲੜਾ ਦੇ ਨਾਮ ਤੇ ਅਮਰੀਕਾ ਵਿੱਚ ਪਹਿਲਾ ਸਰਕਾਰੀ ਸਕੂਲ ਖੋਲ੍ਹਿਆ ਗਿਆ। ਇਸ ਸਕੂਲ ਨੂੰ ਸੈਂਟਰ ਯੂਨੀਫਾਈਡ ਸਕੂਲ ਡਿਸਟ੍ਰਿਕਟ ਦੁਆਰਾ ਪੰਜ ਮਹੀਨੇ ਪਹਿਲਾਂ ਮਨਜ਼ੂਰੀ ਦਿੱਤੀ ਗਈ ਸੀ। ਸਕੂਲ ਦੇ ਉਦਘਾਟਨ ਸਮਾਰੋਹ ਵਿੱਚ ਖਾਲੜਾ ਦੀ ਪਤਨੀ ਪਰਮਜੀਤ ਕੌਰ ਤੇ ਧੀ ਨਵਕਿਰਨ ਕੌਰ ਖਾਲੜਾ ਮੌਜੂਦ ਸਨ। ਇਹ ਤੁਹਾਨੂੰ ਗ੍ਰੈਂਡ ਓਪਨਿੰਗ ਦੀਆਂ ਤਸਵੀਰਾਂ ਦਿਖਾ ਰਹੇ ਹਾਂ ਜੋ ਭਾਈ ਜਸਵੰਤ ਸਿੰਘ ਖਾਲੜਾ ਐਲੀਮੈਂਟਰੀ ਸਕੂਲ ਦੀਆਂ ਨੇ। ਦੱਸ ਦਈਏ ਕਿ ਰਿਬਨ ਕਟਿੰਗ ਦੀ ਸੈਰੇਮਨੀ ਹੋਈ, ਜਿਸ ਵਿੱਚ ਜਸਵੰਤ ਸਿੰਘ ਖਾਲੜਾ ਨੂੰ ਸਮਰਪਿਤ ਇਹ ਸਕੂਲ ਖੋਲ੍ਹਿਆ ਗਿਆ। ਇਹ ਓਪਨਿੰਗ ਛੱਬੀ ਜੂਨ ਨੂੰ ਹੋਈ ਤੇ ਦੱਸ ਦਈਏ ਕਿ ਇਸ ਸਕੂਲ ਨੂੰ ਖੋਲ੍ਹਣ ਦਾ ਮਕਸਦ ਭਾਈ ਖਾਲੜਾ ਦੇ ਕੀਤੇ ਕੰਮਾਂ ਨੂੰ ਯਾਦ ਰੱਖਣਾ ਸੀ। ਲੋਕ ਵੱਡੀ ਗਿਣਤੀ 'ਚ ਇਸ ਮੌਕੇ ਮੌਜੂਦ ਸਨ। ਸਿੱਖ ਭਾਈਚਾਰੇ ਦੇ ਵੱਲੋਂ ਜਵਾਨ ਸਿੱਖ ਭਾਈਚਾਰੇ ਵੱਲੋਂ ਜਸਵੰਤ ਸਿੰਘ ਖਾਲੜਾ ਦੀ ਕੁਰਬਾਨੀ ਨੂੰ ਯਾਦ ਕੀਤਾ ਗਿਆ ਤੇ ਉਹਨਾਂ ਨੂੰ ਸ਼ਰਧਾਂਜਲੀ ਭੇਟ ਕੀਤੀ ਗਈ। ਦੱਸ ਦਈਏ ਕਿ ਜਸਵੰਤ ਸਿੰਘ ਖਾਲੜਾ ਉਹਨਾਂ ਹਜ਼ਾਰਾਂ ਨੌਜਵਾਨਾਂ ਦੀ ਆਵਾਜ਼ ਬਣ ਗਏ ਸਨ, ਜਿਨ੍ਹਾਂ ਨੂੰ ਉੱਨੀ ਸੌ ਅੱਸੀ ਨੱਬੇ ਦੇ ਦਹਾਕੇ ਵਿੱਚ ਪੰਜਾਬ 'ਚ ਗੈਰ ਕਾਨੂੰਨੀ ਹਿਰਾਸਤ 'ਚ ਮਾਰ ਦਿੱਤਾ ਗਿਆ ਸੀ ਤੇ ਉਹਨਾਂ ਦੀਆਂ ਲਾਸ਼ਾਂ ਦਾ ਗੁਪਤ ਰੂਪ ਵਿੱਚ ਸ਼ਮਸ਼ਾਨ ਘਾਟ ਵਿੱਚ ਸੰਸਕਾਰ ਕਰ ਦਿੱਤਾ ਗਿਆ ਸੀ।
ਹਾਂਜੀ, ਅੱਜ ਸਿੱਖ ਪੰਥ ਲਈ ਬਹੁਤ ਹੀ ਮਹਾਨ ਦਿਨ ਆ। ਅੱਜ ਸਿੱਖ ਪੰਥ ਦੇ ਮਹਾਨ ਸ਼ਹੀਦ ਭਾਈ ਜਸਵੰਤ ਸਿੰਘ ਖਾਲੜਾ ਜੀ, ਜਿਨ੍ਹਾਂ ਨੇ ਪੱਚੀ ਹਜ਼ਾਰ ਨੌਜਵਾਨਾਂ ਦੀਆਂ ਲਾਵਾਰਸ ਲਾਸ਼ਾਂ ਦੇ ਜੋ ਵਾਰਸ ਬਣੇ ਤੇ ਵਾਰਸ ਬਣਦੇ ਬਣਦੇ ਆਪ ਲਾਵਾਰਸ ਹੋ ਗਏ। ਸੋ ਅੱਜ ਅਸੀਂ ਉਹਨਾਂ ਦੀ ਗੱਲ ਕਰਨ ਜਾ ਰਹੇ ਹਾਂ। ਥੋੜ੍ਹਾ ਜਿਹਾ ਮੈਂ ਭਾਵੁਕ ਹੋ ਗਿਆ। ਤੇ ਸਾਡੇ ਨਾਲ ਜੀ ਬੇਕਰਸਫੀਲਡ ਤੋਂ ਮਨਪ੍ਰੀਤ ਕੌਰ ਜੀ, ਜੋ ਵਾਈਸ ਮੇਅਰ ਨੇ ਬੇਕਰਸਫੀਲਡ ਦੇ, ਤੇ ਉਹਨੇ ਆ- ਆਪਾਂ ਉਹਨਾਂ ਨਾਲ ਗੱਲਬਾਤ ਕਰਦੇ ਤੇ ਪੁੱਛਦੇ ਹਾਂ ਉਹ ਅੱਜ ਕੀ ਮਹਿਸੂਸ ਕਰ ਰਹੇ ਨੇ ਤੇ ਕਿਵੇਂ ਦਾ ਮਹਿਸੂਸ ਹੋ ਰਿਹਾ ਸਿੱਖ ਪੰਥ ਦੀ ਇਸ ਮਹਾਨ ਕਾਰਜ ਵਾਸਤੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅ, ਅੱਜ ਸਾਰੀ ਸਿੱਖ ਕੌਮ ਨੂੰ ਅ, ਮੁਬਾਰਕਾਂ ਦਿੰਦੇ ਆ ਇੱਥੋਂ ਫਰੈਜ਼ਨੋ ਕੈਲੀਫੋਰਨੀਆ ਤੋਂ, ਬੇਕਰਸਫੀਲਡ ਕੈਲੀਫੋਰਨੀਆ ਤੋਂ ਆ ਕੇ ਜਿਹੜੀਆਂ ਸੰਗਤਾਂ ਦੂਰੋਂ ਦੂਰੋਂ ਜੁੜੀਆਂ ਨੇ ਸੈਨ ਫਰਾਂਸਿਸਕੋ ਤੱਕ। ਪਰ ਅੱਜ ਇਹ ਅ, ਜੋ ਅੱਜ ਗ੍ਰੈਂਡ ਓਪਨਿੰਗ ਹੋਈ ਆ, ਜਿਹੜਾ ਰਿਬਨ ਕੱਟਿਆ ਗਿਆ ਵਾ, ਜੋ ਅੱਜ ਇਤਿਹਾਸ ਲਿਖਿਆ ਗਿਆ ਵਾ ਇੱਥੇ ਫਰੈਜ਼ਨੋ ਸ਼ਹਿਰ ਦੇ ਵਿੱਚ, ਪੂਰੀ ਦੁਨੀਆ, ਪੂਰੀ ਸਿੱਖ ਕੌਮ ਦੁਨੀਆ ਭਰ ਇਸ ਚੀਜ਼ ਨੂੰ ਅ, ਮੁਬਾਰਕਬਾਦ ਦੇ ਰਹੀ ਆ ਕਿ ਅਮਰੀਕਾ ਵਰਗੇ ਦੇਸ਼ਾਂ ਦੇ ਵਿੱਚ ਕੈਲੀਫੋਰਨੀਆ ਦੀ ਧਰਤੀ ਦੇ ਉੱਤੇ ਇੱਕ ਪਬਲਿਕ ਸਕੂਲ, ਜੋ ਕਿ ਹਮੇਸ਼ਾ ਆਪਣੇ ਤੋਂ ਵੀ ਅ, ਵੱਧ ਕੇ ਲੰਘ ਕੇ ਸਦੀਆਂ ਤੱਕ ਇਹ ਸਕੂਲ ਖੜਿਆ ਰਹੂਗਾ। ਇਹ ਬਿਲਡਿੰਗ ਜਿਹੜੀ ਆ, ਇਹ ਸਿਰਫ ਇੱਕ ਬਿਲਡਿੰਗ ਨਹੀਂ ਹੈਗੀ, ਇਹ ਇੱਕ ਨਿਸ਼ਾਨੀ ਆ। ਇਹ ਭਾਵੇਂ ਆਪਾਂ ਨਹੀਂ ਰਵਾਂਗੇ ਕੱਲ੍ਹ ਨੂੰ, ਪਰ ਇਹ ਸਕੂਲ ਜ਼ਰੂਰ ਰਹੂਗਾ ਤੇ ਬੱਚੇ ਵੀ ਜਿਹੜੇ ਇੱਥੋਂ ਪੜ੍ਹ ਕੇ ਜਾਣਗੇ, ਉਹ ਉਮਰ ਭਰ ਕਹਿਣਗੇ ਕਿ ਵੀ ਅਸੀਂ ਜਸਵੰਤ ਸਿੰਘ ਖਾਲੜਾ ਐਲੀਮੈਂਟਰੀ ਸਕੂਲ ਤੋਂ ਪੜ੍ਹ ਕੇ ਗਏ ਆ ਤੇ ਉੱਥੋਂ ਹੀ ਹੋਰ ਪੜ੍ਹਾਈ ਅ, ਪ੍ਰਾਪਤ ਕਰਨਗੇ। ਅਤੇ ਬਹੁਤ ਹੀ ਬਸ ਸ਼ਬਦ ਹੀ ਹੈ ਨਹੀਂ ਕਿ ਵੀ ਅੱਜ ਸਾਰਿਆਂ ਦੇ ਚਿਹਰੇ ਤੇ ਮੁਸਕਾਨ ਆ, ਇੰਨੀ ਖੁਸ਼ੀ ਆ ਕਿ ਵੀ ਇੱਥੇ ਫਰੈਜ਼ਨੋ ਕਮਿਊਨਿਟੀ ਨੇ ਇਹੋ ਜਿਹਾ ਇਤਿਹਾਸ ਲਿਖਿਆ ਕਿ ਦੁਨੀਆ ਭਰ ਅ, ਅਸੀਂ ਇਸ ਚੀਜ਼ ਨੂੰ ਸੈਲੀਬ੍ਰੇਟ ਕਰ ਸਕਦੇ ਹਾਂ।
ਅੱਜ ਛੱਬੀ ਜੂਨ ਨੂੰ ਸਿੱਖ ਪੰਥ ਦੇ ਵਾਸਤੇ ਇੱਕ ਬਹੁਤ ਹੀ ਇਤਿਹਾਸਕ ਪਲ ਬਣ ਗਿਆ, ਇਤਿਹਾਸਕ ਦਿਨ ਬਣ ਗਿਆ ਹੈ, ਜੋ ਕਿ ਭਾਈ ਜਸਵੰਤ ਸਿੰਘ ਖਾਲੜਾ, ਕੌਮ ਦੇ ਮਹਾਨ ਸ਼ਹੀਦ, ਜਿਨ੍ਹਾਂ ਦੇ ਨਾਂ ਤੇ ਜਸਵੰਤ ਸਿੰਘ ਖਾਲੜਾ ਐਲੀਮੈਂਟਰੀ ਸਕੂਲ ਫਰਿਜ਼ਨੋ ਵਿਖੇ ਖੁੱਲ੍ਹਿਆ ਹੈ। ਤੇ ਅੱਜ ਇਸ ਸਕੂਲ ਦਾ ਰਿਬਨ ਕਟਾਈ ਸੀ ਤੇ ਇਸ ਤੇ ਬੇਕਰਸਫੀਲਡ ਤੋਂ ਹੀ ਆਪਣੇ ਨਾਲ ਪਹੁੰਚੇ ਨੇ ਜੀ ਸ- ਸਰਦਾਰ ਇੰਦਰ ਰਾਜ ਸਿੰਘ, ਈ ਐਸ ਕਿਊ ਅਟਰਨੀ, ਤੇ ਆਪਾਂ ਕਰਦੇ ਹਾਂ ਉਹਨਾਂ ਨਾਲ ਗੱਲਬਾਤ ਤੇ ਉਹਨਾਂ ਨੂੰ ਪੁੱਛਦੇ ਤੇ ਉਹ ਕੀ ਮਹਿਸੂਸ ਕਰ ਰਹੇ ਨੇ ਅੱਜ ਇਸ ਪ- ਇਤਿਹਾਸਕ ਪਲ ਤੇ। ਹਾਂਜੀ ਇੰਦਰ ਰਾਜ ਸਿੰਘ ਜੀ, ਕੀ ਮਹਿਸੂਸ ਕਰ ਰਹੇ ਹੋ?
ਪਹਿਲੀ ਗੱਲ ਸਾਰਿਆਂ ਨੂੰ, ਸਾਰੇ ਦੇ- ਜਿਹੜੇ ਵੀ ਘਰ ਲੋਕੀ ਦੇਖ ਰਹੇ ਨੇ, ਸਾਰਿਆਂ ਨੂੰ ਅ, ਸਤਿ ਸ਼੍ਰੀ ਅਕਾਲ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮਹਿਸੂਸ ਬਹੁਤ ਬਹੁਤ ਵਧੀਆ ਮਹਿਸੂਸ ਹੋ ਰਿਹਾ। ਆਪਣੀ ਕਮਿਊਨਿਟੀ ਵਾਸਤੇ ਇੱਕ ਬਹੁਤ ਵੱਡੀ ਗੱਲ ਹੈ ਕਿ ਭਾਈ ਜਸ ਜਸਵੰਤ ਸਿੰਘ ਜੀ ਖਾਲੜਾ, ਜਿਨ੍ਹਾਂ ਨੇ ਹਿਊਮਨ ਰਾਈਟਸ ਸਟਰਗਲ ਕੀਤਾ ਐਜ਼ ਅ ਲਾਇਰ, ਉਹਨਾਂ ਨੇ ਕੋਸ਼ਿਸ਼ ਕੀਤੀ ਹੈ ਵੀ ਜਿਹੜਾ ਸਰਕਾਰ ਨੇ ਸਿੱਖਾਂ ਦੇ ਉੱਪਰ ਤਸ਼ੱਦਦ ਕੀਤਾ ਸੀ, ਉਹਨੂੰ ਸਾਹਮਣੇ ਲੈ ਕੇ ਆਉਣ ਦਾ ਜੋ ਉਹਨਾਂ ਨੇ ਇੱਕ ਯਤਨ ਕੀਤਾ ਸੀ, ਤੇ ਜਿਹਦੇ ਕਰਕੇ ਸਰਕਾਰ ਵੱਲੋਂ ਫਿਰ ਉਹਨਾਂ ਉੱਪਰ ਤਸ਼ੱਦਦ ਹੋਇਆ ਸੀ, ਤਾਂ ਜੇ ਉਹਨਾਂ ਦਾ ਨਾਮ ਅਮਰੀਕਾ ਦੇ ਵਿੱਚ ਕਾਇਮ ਹੋ ਗਿਆ, ਆਪਣੇ ਸਿੱਖ ਇੱਕ ਐਲੀਮੈਂਟਰੀ ਸਕੂਲ ਜੋ ਕਿ ਇੱਕ ਵਿੱਦਿਆ ਦਾ ਕੇਂਦਰ ਬਣੇਗਾ, ਇੱਥੋਂ ਬੱਚੇ ਪੜ੍ਹ ਕੇ ਆਪਣੀ ਫਾਊਂਡੇਸ਼ਨ ਤਿਆਰ ਕਰਕੇ ਅੱਗੋਂ ਡਾਕਟਰ, ਵਕੀਲ, ਜੱਜ, ਇੰਜੀਨੀਅਰ ਬਣਨਗੇ ਤੇ ਭਾਈ ਸਾਹਿਬ ਤੋਂ ਪ੍ਰੇਰਿਤ ਹੋ ਕੇ ਹਿਊਮਨ ਰਾਈਟਸ ਵੱਲ ਵੀ ਚੱਲਣਗੇ। ਤੇ ਇੱਕ ਬਹੁਤ ਚੰਗੀ ਗੱਲ ਆਪਣੀ ਕਮਿਊਨਿਟੀ ਵਾਸਤੇ ਕਿ ਇੱਕ ਇਹੋ ਜਿਹੇ ਜਿਹੜੇ ਹਿਊਮਨ ਰਾਈਟਸ ਲਾਇਰ ਨੇ, ਜਿਹੜੇ ਇੱਕ ਬੰਦੇ ਸੀ ਜਿਹੜੇ ਹਿਊਮਨ ਰਾਈਟਸ 'ਤੇ ਕੰਮ ਕਰ ਰਹੇ ਸੀ, ਵੀ ਉਹਨਾਂ ਦਾ ਨਾਮ 'ਤੇ ਅਮਰੀਕਾ ਦੇ ਵਿੱਚ ਅੱਜ ਇੱਕ ਸਕੂਲ ਦਾ ਨਾਮ ਉਹਨਾਂ ਉਹਨਾਂ ਦੇ ਨਾਮ 'ਤੇ ਸਕੂਲ ਖੁੱਲ੍ਹਿਆ ਹੈ। ਸੋ ਕਮਿਊਨਿਟੀ ਵਾਸਤੇ ਬਹੁਤ ਹੀ ਵਧੀਆ ਗੱਲ ਹੈ ਤੇ ਮੈਂ ਸਾਰੀ ਕਮਿਊਨਿਟੀ ਨੂੰ, ਚਾਹੇ ਉਹ ਇੰਡੀਆ ਨੇ, ਅਮਰੀਕਾ ਨੇ, ਆਸਟ੍ਰੇਲੀਆ ਨੇ, ਸਾਰਿਆਂ ਨੂੰ ਬਹੁਤ ਬਹੁਤ ਵਧਾਈ ਹੈ ਇਸ ਗੱਲ ਦੀ ਕਿ ਭਾਈ ਭਾਈ ਸਾਹਿਬ ਦੇ ਨਾਮ 'ਤੇ ਅੱਜ ਸਕੂਲ ਖੁੱਲ੍ਹਿਆ।
ਹਾਂਜੀ, thank you ਜੀ ਇੰਦਰ ਰਾਜ ਸਿੰਘ ਜੀ।
Thank you ਜੀ।
ਅੱਜ ਸਿੱਖ ਪੰਥ ਲਈ ਇੱਕ ਮਹਾਨ ਇਤਿਹਾਸਕ ਦਿਨ ਹੈ। ਸਰਦਾਰ ਜਸਵੰਤ ਸਿੰਘ ਜੀ ਖਾਲੜਾ, ਜਿਨ੍ਹਾਂ ਨੇ ਪੱਚੀ ਹਜ਼ਾਰ ਲਾਸ਼ਾਂ, ਲਵਾਰਸ ਲਾਸ਼ਾਂ ਲੱਭੀਆਂ ਤੇ ਲਵਾਰਸ ਲਾਸ਼ਾਂ ਲੱਭਦੇ ਲੱਭਦੇ ਆਪ ਪੱਚੀ ਹਜ਼ਾਰ ਇੱਕ ਲਵਾਰਸ ਬਣ ਗਏ। ਅੱਜ ਕੌਮ ਲਈ ਉਹ ਮਹਾਨ ਦਿਨ ਹੈ ਤੇ ਫਰਿਜ਼ਨੋ ਦੀ ਸੰਗਤ ਵੱਲੋਂ ਅੱਜ ਇੱਥੇ ਜਸਵੰਤ ਸਿੰਘ ਖਾਲੜਾ ਐਲੀਮੈਂਟਰੀ ਸਕੂਲ ਦਾ ਉਦਘਾਟਨ ਕੀਤਾ ਗਿਆ ਹੈ ਤੇ ਜਿੱਥੇ ਅੱਜ ਉਦਘਾਟਨ ਕੀਤਾ ਗਿਆ ਹੈ, ਇਹ ਬ- ਵਧਾਈ ਦੇ ਪਾਤਰ ਹੈ ਸਿੱਖ ਕੌਮ।
ਤੇ ਅੱਜ ਹੁਣ ਸਾਡੇ ਨਾਲ ਨੇ ਬੀਬੀ ਪਰਮਜੀਤ ਕੌਰ ਜੀ ਖਾਲੜਾ, ਤੇ ਆਪਾਂ ਕਰਦੇ ਹਾਂ ਉਹਨਾਂ ਨਾਲ ਗੱਲਬਾਤ। ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ,
ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਹਾਂਜੀ ਭੈਣ ਜੀ, ਕਿਵੇਂ ਮਹਿਸੂਸ ਕਰ ਰਹੇ ਹੋ ਕਿ ਪੰਥ ਨੇ ਜੋ ਕਾਰਜ ਕੀਤਾ ਹੈ ਤੇ ਤੁਹਾਨੂੰ ਕਿਵੇਂ ਮਹਿਸੂਸ ਹੋ ਰਿਹਾ ਇਸ ਬਾਰੇ?
ਹਾਂਜੀ, ਮੈਨੂੰ ਲੱਗਦਾ ਹੈ ਕਿ ਜਿਹੜਾ ਇਹ ਅ, ਸਕੂਲ ਦਾ ਖੁੱਲ੍ਹਣਾ, ਇਹ ਇੱਕ ਚਾਨਣ ਦੇਣ ਵਾਲੀ ਗੱਲ ਹੈ। ਅਤੇ ਸਰਦਾਰ ਜਸਵੰਤ ਸਿੰਘ ਆਪ ਵੀ ਗ੍ਰੈਜੂਏਟ ਸੀਗੇ ਅਤੇ ਲਾ ਗ੍ਰੈਜੂਏਟ ਸੀਗੇ। ਉਹਨਾਂ ਨੂੰ ਵੀ ਇਹ ਸਾਰੀਆਂ ਗੱਲਾਂ ਜਿਹੜੀਆਂ ਬਿਲਕੁਲ ਉਹਨਾਂ ਨੂੰ ਪਤਾ ਸੀਗਾ ਇਹਨਾਂ ਗੱਲਾਂ ਦਾ। ਅਤੇ ਪਰਮਾਤਮਾ ਕਈ ਵਾਰੀ ਬੰਦੇ ਨੂੰ ਉੱਥੇ ਹੀ ਲੈ ਜਾਂਦਾ ਜੋ ਉਹਦੀ ਸੋਚ ਹੁੰਦੀ ਹੈ। ਜਸਵੰਤ ਸਿੰਘ ਖਾਲੜਾ ਨੇ ਆਪਣੀ ਸਪੀਚ ਵਿੱਚ ਇਹ ਕਿਹਾ ਸੀਗਾ ਕਿ ਦੁਨੀਆ ਮੰਨਦੀ ਨਹੀਂ ਹੈ ਉਨਾ ਚਿਰ ਸੱਚਾਈ ਨੂੰ ਜਿੰਨਾ ਚਿਰ ਆਪਾਂ ਫੈਕਟ ਐਂਡ ਫਿਗਰ ਇਕੱਠੇ ਨਹੀਂ ਕਰਦੇ। ਅਤੇ ਉਹ ਫੈਕਟ ਐਂਡ ਫਿਗਰ ਜਸਵੰਤ ਸਿੰਘ ਖਾਲੜਾ ਨੇ ਸਾਰੀ ਕੌਮ ਨੂੰ ਦਿੱਤੇ। ਬਾਕੀ ਵੀ ਜਿਹੜੀ ਦੁਨੀਆ ਦੇ ਵਿੱਚ ਜਸਵੰਤ ਸਿੰਘ ਦੇ ਕੰਮ ਦਾ ਜਿਹੜੀ ਗੱਲ ਤੁਰੀ, ਮੈਂ ਅੱਗੇ ਵੀ ਕਿਹਾ ਕਿ ਮੈਂ ਇਸ ਤੋਂ ਪਹਿਲਾਂ ਜਦੋਂ ਜਸਵੰਤ ਸਿੰਘ ਖਾਲੜਾ ਨੂੰ ਮਾਨਤਾ ਮਿਲਣ ਲੱਗੀ, ਮਾਨਤਾ ਉਹਨਾਂ ਨੂੰ ਨਹੀਂ, ਉਹਨਾਂ ਪਰਿਵਾਰਾਂ ਨੂੰ ਮਿਲਣ ਲੱਗੀ ਜਿਨ੍ਹਾਂ ਦੇ ਬੱਚੇ ਲਾਵਾਰਸ ਹੋਏ ਸੀਗੇ। ਉਹਨਾਂ ਨੂੰ ਰੈਕੋਗਨਾਈਜੇਸ਼ਨ ਮਿਲਣ ਲੱਗੀ, ਉਹਨਾਂ ਦੀ ਪਛਾਣ ਹੋਣ ਲੱਗੀ ਵੀ ਇਹ ਕਿਹਦੇ ਬੱਚੇ ਆ। ਅਤੇ ਮੈਂ ਸਮਝਦੀ ਸੀ ਜਸਵੰਤ ਸਿੰਘ ਆਪਣੇ ਕੰਮ ਦੇ ਵਿੱਚ ਕਾਮਯਾਬ ਹੋ ਰਹੇ ਆ। ਅਤੇ ਪਰ ਆਹ ਜਿਹੜਾ ਕੰਮ ਹੈ ਇਹ ਤਾਂ ਮੇਰੀ ਪਹੁੰਚ ਤੋਂ ਤਾਂ ਬਾਹਰ ਸੀਗਾ, ਅਤੇ ਪਰ ਕਮਿਊਨਿਟੀ ਦਾ ਸੇ ਦਾ ਇਹਦਾ ਸਿਹਰਾ ਜਿਹੜਾ ਉਹ ਜਿਹੜੇ ਇੱਥੋਂ ਦੇ ਔਰਗਨਾਈਜ਼ਰ ਹੈ, ਜਿਹੜੇ ਸਕੂਲ ਦੇ ਪ੍ਰਬੰਧਕ ਹੈ, ਜਾਂ ਸਾਡੇ ਜਿਹੜੇ ਪਿੱਛੇ ਗਾਈਡ ਕਰਨ ਵਾਲੇ ਲੋਕ ਹੈ, ਉਹਨਾਂ ਨੂੰ ਜਾਂਦਾ। ਅਸੀਂ ਤਾਂ ਬਹੁਤ ਹੀ ਤਹਿ ਦਿਲੋਂ ਧੰਨਵਾਦ ਕਰਦੇ ਹਾਂ ਕਿ ਸਰਦਾਰ ਜਸਵੰਤ ਸਿੰਘ ਸਾਡਾ ਨਹੀਂ ਰਿਹਾ ਹੁਣ, ਉਹ ਸਾਰੀ ਕੌਮ ਦਾ ਹੈ। ਅਤੇ ਕੌਮ ਨੇ ਉਹਨਾਂ ਨੂੰ ਇੰਨੀ ਰੈਕੋਗਨਾਈਜੇਸ਼ਨ ਦਿੱਤੀ ਹੈ ਕਿ ਉਹਨਾਂ ਦੇ ਨਾਂ 'ਤੇ ਪਾਰਕ, ਉਹਨਾਂ ਦੇ ਨਾਂ 'ਤੇ ਸਕੂਲ ਸ਼ੁਰੂ ਹੋ ਗਏ।
ਬਿਲਕੁਲ ਜੀ।
ਮੈਨੂੰ ਲੱਗਦਾ ਇਹ ਸ਼ੁਰੂਆਤ ਹੈ, ਇਸ ਤੋਂ ਅੱਗੇ ਹੋਰ ਵੀ ਕਈ ਸਟੈਪ ਜਿਹੜੇ ਉਹ ਆਉਣਗੇ।
ਹਾਂਜੀ, ਬਿਲਕੁਲ ਜੀ। ਤੇ ਸਰਦਾਰ ਜਸਵੰਤ ਸਿੰਘ ਖਾਲੜਾ ਜੀ ਮੇਰਾ ਖਿਆਲ ਯੂਕੇ ਦੇ ਅਸਾਈਲਮ ਲਿਆ ਹੋਇਆ ਸੀ ਉਹਨਾਂ ਨੇ, ਹੈ ਨਾ? ਤੇ ਉਹਨਾਂ ਨੂੰ ਪਤਾ ਸੀ ਜੇ ਮੈਂ ਵਾਪਸ ਜਾਣਾ ਤੇ ਮੇਰੇ ਨਾਲ ਇਹ ਕੁਝ ਹੋ ਸਕਦਾ ਹੈ, ਤੇ ਉਹ ਫਿਰ ਵੀ ਵਾਪਸ ਗਏ। ਇਸ ਬਾਰੇ ਕੀ ਕਹਿਣਾ ਚਾਹੋਗੇ ਤੁਸੀਂ?
ਹਾਂਜੀ, ਉਹ ਇਹ ਨਾਈਨਟੀ ਵਨ ਦੀ ਗੱਲ ਹੈ। ਨਾਈਨਟੀ ਵਨ 'ਚ ਉਹ ਗਏ ਸੀਗੇ ਅਤੇ ਨਾਈਨਟੀ ਟੂ ਮਈ 'ਚ ਗਏ ਸੀ ਅਤੇ ਨਾਈਨਟੀ ਟੂ ਡੇਢ ਪੌਣੇ ਦੋ ਸਾਲ ਲਾ ਕੇ ਉੱਥੋਂ ਆਏ। ਉਹਨਾਂ ਨੇ ਆ ਕੇ ਜੋ ਵੀ ਗੱਲ ਕਹੀ, ਉਹਨਾਂ ਨੇ ਆਖਿਆ ਇਹ ਲੜਾਈ ਉਸ ਧਰਤੀ 'ਤੇ ਨਹੀਂ ਲੜੀ ਜਾ ਸਕਦੀ, ਇਹ ਲੜਾਈ ਪੰਜਾਬ ਵਿੱਚ ਹੀ ਲੜੀ ਜਾ ਸਕਦੀ ਹੈ। ਤਾਂ ਤੁਸੀਂ ਇਮੈਜਿਨ ਕਰੋ ਵੀ ਉੱਥੇ ਉਹ ਆਪਣੇ ਭਰਾਵਾਂ ਕੋਲ ਸੀਗਾ, ਉਹਨਾਂ ਨੂੰ ਵੀ ਨਹੀਂ ਦੱਸਿਆ ਅਤੇ ਮੈਨੂੰ ਵੀ ਨਹੀਂ ਸੀ ਪਤਾ ਕਿ ਉਹ ਵਾਪਸ ਆ ਰਹੇ ਆ। ਉਹਨਾਂ ਨੇ ਆ ਕੇ ਫਿਰ ਫੀਲਡ 'ਚ ਕੰਮ ਕੀਤਾ, ਨਾਈਨਟੀ ਵਨ ਤੋਂ ਲੈ ਕੇ ਨਾਈਨਟੀ ਫਾਈਵ ਤੱਕ ਘਰ ਘਰ ਗਏ, ਕਿਉਂਕਿ ਉਹ ਆਪਣੀ ਸਪੀਚ ਕਹਿੰਦੇ ਉਹ ਮਾਵਾਂ ਮੈਨੂੰ ਪੁੱਛਦੀਆਂ ਵੀ ਸਾਡੇ ਬੱਚਿਆਂ ਦਾ ਕੁਛ ਪਤਾ ਕਰੋ। ਅਤੇ ਇਹ ਇੱਕ ਵੱਡੀ ਸਵਾਲ ਸੀਗਾ ਕੌਮ ਦਾ। ਕੋਈ ਇਹ ਨਹੀਂ ਹੈਗਾ ਵੀ ਕੌਮ ਜਿਹੜੇ ਬੁੱਧੀਜੀਵੀ ਸੀਗੇ ਜਾਂ ਪੁਲਿਸ ਵਾਲੇ ਸੀਗੇ ਜਾਂ ਸਾਡੀ ਸਟੇਟ ਦੇ ਜਿਹੜੇ ਬੰਦੇ ਸੀ, ਉਹਨਾਂ ਨੂੰ ਪਤਾ ਨਹੀਂ ਸੀਗਾ ਨੌਜਵਾਨ ਕਿੱਥੇ ਗਏ, ਪਰ ਕੋਈ ਗੱਲ ਕਰਨ ਤਿਆਰ ਅਤੇ ਉਹ ਮੈਨੂੰ ਲੱਗਦਾ ਉਹ ਕਲੂ ਸਰਦਾਰ ਜਸਵੰਤ ਸਿੰਘ ਦੇ ਹੱਥ 'ਚ ਆਇਆ ਅਤੇ ਉਹਨਾਂ ਨੇ ਉਹ ਕਲੂ ਨੂੰ ਅੱਗੇ ਵਧਾ ਕੇ ਅਤੇ ਬਿਨਾਂ ਕਿਸੇ ਡਰ ਦੇ ਟੱਕਰ ਲਈ। ਅਤੇ ਉਹ ਸਟੇਟ ਤਾਂ ਤੁਹਾਨੂੰ ਪਤਾ ਹੀ ਹੈ ਸਟੇਟ ਕੀ ਕਰ ਸਕਦੀ ਹੈ। ਅਤੇ ਅੱਜ ਦੀ ਡੇਟ ਵਿੱਚ ਵੀ ਸਟੇਟ ਨਾਲ ਲੜਾਈ ਦੇਣੀ ਬਹੁਤ ਵੱਡੀ ਗੱਲ ਹੈ, ਪਰ ਜੇ ਤੁਸੀਂ ਇੱਕ ਵਾਰੀ ਖੁੱਲ੍ਹ ਜਾਓ, ਜੇ ਇੱਕ ਵਾਰੀ ਤੁਸੀਂ ਸੋਚ ਲਓ ਵੀ ਕੋਈ ਗੱਲ ਉਹ ਹੁੰਦਾ ਹੋਣ ਦਿਓ, ਤਾਂ ਫਿਰ ਮੈਨੂੰ ਲੱਗਦਾ ਵੀ ਇੱਕ ਡਰ ਹੀ ਲਾਹੁਣ ਦੀ ਗੱਲ ਹੈ ਅਤੇ ਡਰ ਮੌਤ ਹੈ। ਸਭ ਤੋਂ ਵੱਡੀ ਗੱਲ ਤਾਂ ਮੌਤ ਹੈ, ਹੈ ਨਾ। ਨਾ ਜਸਵੰਤ ਸਿੰਘ ਨੇ ਮੌਤ ਨੂੰ ਨੇੜੇ, ਉਹਨੇ ਮੌਤ ਨੂੰ ਨੇੜੇ ਸਮਝਿਆ, ਸ਼ਹਾਦਤ ਨੂੰ ਨੇੜੇ ਸਮਝਿਆ ਅਤੇ ਉਹਨਾਂ ਨੂੰ ਡਰ ਨਹੀਂ ਲੱਗਾ। ਪਰ ਉਹ ਇਹੋ ਜਿਹੀ ਮੌਤ ਉਹਨਾਂ ਨੂੰ ਮਿਲੀ ਹੈ, ਇਹੋ ਜਿਹੀ ਸ਼ਹਾਦਤ ਉਹਨਾਂ ਨੂੰ ਮਿਲੀ ਹੈ ਕਿ ਦੁਨੀਆ ਅੱਜ ਉਹਨਾਂ ਦੀ ਮੌਤ ਦੀਆਂ ਹੀ ਗੱਲਾਂ ਕਰਦੀ ਹੈ। ਅਤੇ ਇਹ ਮੈਨੂੰ ਲੱਗਦਾ ਕਿ ਸਾਡੇ ਪਰਿਵਾਰ ਲਈ ਤਾਂ ਪ੍ਰੇਰਨਾ ਸੂਤਰ ਹੈ ਹੀ, ਪਰ ਦੂਜੀ ਦੂਜੀਆਂ ਕਮਿਊਨਿਟੀਆਂ ਵੀ ਅੱਜ ਉਹਨਾਂ ਨੂੰ ਮਾਨਤਾ ਦੇ ਰਹੀਆਂ, ਇਹ ਮੇਰੇ ਲਈ ਬਹੁਤ ਵੱਡੀ ਗੱਲ ਹੈ।
ਹਾਂਜੀ, thank you ਜੀ, ਮਿਹਰਬਾਨੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਰਦਾਰ ਜਸਵੰਤ ਸਿੰਘ ਖਾਲੜਾ ਜੀ, ਉਹਨਾਂ ਨੇ ਖਾਲਸਾ ਪੰਥ ਦੇ ਇਤਿਹਾਸ ਦੀ ਨੁਮਾਇੰਦਗੀ ਕੀਤੀ ਹੈ। ਜੋ ਗੁਰੂ ਸਾਹਿਬਾਨ ਨੇ ਪੂਰਨੇ ਪਾਏ ਸੀ ਕਿ ਸਿੱਖੀ 'ਚ ਸ਼ਹਾਦਤ ਜਿਹੜੀ ਆ ਉਹ ਇੱਕ ਪ੍ਰਾਂਤ, ਇੱਕ ਖਿੱਤੇ, ਇੱਕ ਫਿਰਕੇ ਵਾਸਤੇ ਨਹੀਂ, ਇਨਸਾਨੀਅਤ ਵਾਸਤੇ ਹੁੰਦੀ ਆ। ਸੋ ਸਰਦਾਰ ਜਸਵੰਤ ਸਿੰਘ ਖਾਲੜਾ ਜੀ ਉਹ ਇਨਸਾਨੀਅਤ ਦੇ ਅਲੰਬਰਦਾਰ ਨੇ, ਜਿਨ੍ਹਾਂ ਨੂੰ ਸਦਾ ਕੁੱਲ ਕਾਇਨਾਤ ਦੇ ਇਨਸਾਨੀਅਤ ਨੂੰ ਪਿਆਰ ਕਰਨ ਵਾਲੇ ਲੋਕ ਸਦਾ ਸਿਜਦਾ ਕਰਦੇ ਰਹਿਣਗੇ। ਔਰ ਅਮਰੀਕਾ ਦੇ ਸਿੱਖਾਂ ਨੇ ਮੈਨੂੰ ਐਂ ਲੱਗਦਾ ਕਿ ਸਾਨੂੰ ਪੰਜਾਬ ਵਾਲਿਆਂ ਨੂੰ ਇੱਕ ਝੰਜੂੜਾ ਦਿੱਤਾ, ਅਹਿਸਾਸ ਕਰਵਾਇਆ ਕਿ ਸਾਡੇ ਫਰਜ਼ ਕੀ ਨੇ। ਕਾਸ਼ ਵਾਹਿਗੁਰੂ ਕਰੇ ਕਿ ਸਾਡੇ ਜ਼ਿੰਮੇਵਾਰ ਹਸਤੀਆਂ ਨੂੰ ਅਹਿਸਾਸ ਹੋਵੇ ਅਮਰੀਕਾ ਦੇ ਸਿੱਖਾਂ ਦੇ ਇਸ ਉਦਮ ਸਦਕਾ। ਇਸ ਉਦਮ ਨੂੰ ਅਸੀਂ ਨਮਸਕਾਰ ਕਰਦੇ ਹਾਂ। ਗੁਰੂ ਸਾਹਿਬ ਸਦਾ ਚੜ੍ਹਦੀ ਕਲਾ ਬਖਸ਼ਣ ਤੇ ਇਹ ਵੀਰ ਜਿਹੜੇ ਇੱਥੇ ਜੰਮੇ ਪਲੇ ਨੇ, ਇਹ ਸਾਡੇ ਮਾਰਗਦਰਸ਼ਕ ਬਣ ਕੇ ਸੰਸਾਰ ਦੇ ਅੰਦਰ ਸਿੱਖੀ ਦੀਆਂ ਪੈੜਾਂ ਜਿਹੜੀਆਂ ਉਜਾਗਰ ਕਰਦੇ ਰਹਿਣ। ਅੱਜ ਦੇ ਇਸ ਸਕੂਲ ਵਾਸਤੇ ਸਮੁੱਚੇ ਇਨਸਾਨੀਅਤ ਨੂੰ ਪਿਆਰ ਕਰਨ ਵਾਲੇ ਲੋਕਾਂ ਨੂੰ ਬਹੁਤ ਬਹੁਤ ਮੁਬਾਰਕ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜਿੱਥੇ ਤੁਹਾਨੂੰ ਲੱਗਦਾ ਵੀ ਅਮਰੀਕਾ ਦੇ ਵਿੱਚੋਂ ਇਹ ਸ਼ੁਰੂਆਤ ਹੋਈ ਹੈ, ਇਹਦੇ ਨਾਲ ਕੀ ਪੰਜਾਬ ਦੇ ਵਿੱਚ ਜਿੱਦਾਂ ਤੁਸੀਂ ਜਾ ਕੇ ਸ਼੍ਰੋਮਣੀ ਕਮੇਟੀ ਨੂੰ ਵੀ ਇਹ ਚੀਜ਼ ਕਰਨੀ ਚਾਹੀਦੀ ਹੈ ਇਸ ਚੀਜ਼ ਬਾਰੇ ਜਾਂ ਨਹੀਂ ਜੀ?
ਕੱਲੇ ਕੱਲੇ ਸਿੱਖ ਦਾ ਫਰਜ਼ ਬਣਦਾ ਜੀ। ਮੈਂ ਨਾਲ ਹੀ ਕਹਿ ਰਿਹਾ ਫੇਰ ਕਿ ਸਾਡੀਆਂ ਜ਼ਿੰਮੇਵਾਰ ਜਿਹੜੀਆਂ ਸੰਸਥਾਵਾਂ ਨੇ, ਉਹਨਾਂ ਦਾ ਫਰਜ਼ ਬਣਦਾ ਕਿ ਉਹ ਅਹਿਸਾਸ ਜਗਾਉਣ ਕਿ ਜਿਵੇਂ ਭੈਣ ਜੀ ਨੇ ਦੱਸਿਆ, ਕੌਮ ਦੇ ਬਹੁਤ ਸ਼ਹੀਦ ਨੇ, ਬਹੁਤ ਹਸਤੀਆਂ ਨੇ ਜਿਨ੍ਹਾਂ ਦੀਆਂ ਵੱਡੀਆਂ ਦੇਣਾਂ ਨੇ, ਉਹਨਾਂ ਨੂੰ ਬੱਚਿਆਂ ਵਿੱਚ ਉਜਾਗਰ ਕਰਨ ਲਈ ਉਦਮ ਕੀਤੇ ਜਾਣ।
ਜੀ, ਧੰਨਵਾਦ।
ਧੰਨਵਾਦ।